ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਏਜੰਸੀ ਲੱਗੇ ਤੇ ਜੀ ਬੰਦ ਕਰਨ, ਤੇ ਬਾਈ ਨਾਲ ਦਾ ਫੋਨ ਆਇਆ, ਬਾਈ ਕਹਿੰਦੇ ਵੀ ਅਸੀਂ ਟਰੈਕਟਰ ਦੇਖਣ ਆਉਣਾ ਜੀ। ਤੇ ਬਾਕੀ ਜਿਹੜੀ ਗੱਲਬਾਤ ਆਪਾਂ ਤੁਹਾਨੂੰ ਬਾਅਦ 'ਚ ਦੱਸਦੇ ਹਾਂ ਸਾਰੀ। ਤੇ ਬਾਈ ਇਹਨਾਂ ਨੂੰ ਦੇਣਾ ਆਪਾਂ ਨੇ ਜੀ ਤੀਹ ਪਚਵੰਜਾ ਟਰੈਕਟਰ, ਤਿੰਨ ਸਿਲੰਡਰ ਵਾਲਾ, ਚੌਦਾਂ ਦੇ ਟਾਇਰਾਂ 'ਚ। ਤੇ ਬਾਕੀ ਗੱਲ ਤੁਹਾਨੂੰ ਮਾਮਾ ਜੀ ਦੱਸਣਗੇ। ਹੋਰ ਮਾਮਾ ਜੀ ਠੀਕ ਹੈ ਜੀ?
ਠੀਕ ਹੈ ਪੁੱਤਰ, ਠੀਕ ਹੈ, ਆ ਜਾਓ। ਮੈਂ ਕਰਦੀ ਵਧਾਈਆਂ ਅੱਜ।
ਹੋਰ ਜੀ ਹੋਰ
ਬਾਈ ਉਹ ਨਹੀਂ ਆਏ ਤੇ ਟਰੈਕਟਰ ਨਵਾਂ ਲੈਣਾ, ਤੇ ਜਦੋਂ ਹਿਸਾਬ ਕਿਤਾਬ ਲਾਇਆ ਸਾਰਾ,
ਠੀਕ ਹੈ ਜੀ। ਨਹੀਂ ਨਵਾਂ ਨਹੀਂ ਜੀ, ਪੁਰਾਣਾ ਲੈਣਾ ਹੈ ਤੇ ਪੁਰਾਣਾ ਲੈਣਾ ਹੈ ਤੇ।
ਨਹੀਂ ਸੌਰੀ ਪੁਰਾਣਾ ਲੈਣ ਆਏ, ਤੇ ਜਦੋਂ ਪੁਰਾਣਾ ਟਰੈਕਟਰ ਦੇਖਿਆ ਬਾਈ ਨੂੰ ਤਾਂ ਫਿੱਟ ਨਹੀਂ ਆਇਆ।
ਹਾਂਜੀ,
ਬਾਈ ਨੂੰ ਆਪਣਾ ਟਰੈਕਟਰ ਬਹੁਤ ਸੋਹਣਾ ਹੈ।
ਬਾਈ ਨਾਲ ਕੋਲ ਆਪਦਾ ਆਇਆ ਦੋ ਸੌ ਪਝੱਤਰ, ਨਵਾਂ ਕਢਾਇਆ ਵਾ।
ਹਾਂ, ਨਵਾਂ ਕਢਾਇਆ ਹੋਇਆ, ਸਾਫ ਸੁਥਰਾ ਬਹੁਤ ਹੈ,
ਹਾਂ, ਆ ਟਰੈਕਟਰ ਦੇਖ ਕੇ ਸਾਲੀ ਪਛਾਣ ਨਹੀਂ ਵੀ ਟਰੈਕਟਰ ਦੋ ਹਜ਼ਾਰ ਮਾਡਲ ਹੋਊ।
ਦੋ ਹਜ਼ਾਰ ਮਾਡਲ ਹੈ।
ਹੂੰ
ਤੇ ਬਾਈ ਉਹਨਾਂ ਦਾ ਹਿਸਾਬ ਕਿਤਾਬ ਲਾਇਆ ਸਾਰਾ ਵੀ ਉਹਦੇ ਨਾਲ ਪੁਰਾਣਾ ਸੈਕਿੰਡ ਹੈਂਡ ਲੈਣੇ ਨਾਲੋਂ ਨਵਾਂ ਲੈਣਾ ਚੰਗਾ, ਪੇਮੈਂਟ ਦਾ ਹਿਸਾਬ ਵੀ ਜੋ ਵੀ ਹੈ।
ਹਾਂ ਜੀ, ਬਿਲਕੁਲ ਜੀ ਬਿਲਕੁਲ। ਉਹਦੇ ਰੇਟ 'ਚ ਵੀ ਬਾਈ ਇਹਨਾਂ ਨੂੰ ਸਹੀ ਲੱਗਿਆ, ਆਪਾਂ ਨੂੰ ਦਿੱਤਾ ਵੀ ਰੇਟ 'ਚ।
ਬਿਲਕੁਲ ਬਿਲਕੁਲ, ਟਰੈਕਟਰ ਵੱਡਾ ਮਿਲ ਗਿਆ, ਪਾਵਰ ਸਟੀਅਰਿੰਗ ਮਿਲ ਗਿਆ, ਸਾਰੇ ਫੀਚਰ ਮਿਲ ਗਏ, ਟਰੈਕਟਰ ਨਵਾਂ ਹੋ ਗਿਆ, ਪੈਸੇ ਥੋੜੇ ਪਏ ਨੇ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ
ਮਾਰ ਲਈ ਬਾਈ ਨੂੰ ਹੱਕ।
ਹਾਂਜੀ ਹਾਂ।
ਬਾਈ ਜੀ ਆ ਜਾਓ, ਆ ਜਾਓ ਸਾਹਿਬ।
ਤੇ ਲੇਟ ਬਾਈ ਪਹਿਲਾਂ ਹੀ ਹੋ ਗਏ, ਇਹ ਟਾਈਮ ਤਾਂ ਅਸੀਂ ਪਹੁੰਚ ਜਾਂਦੇ ਘਰੇ ਆਪਣੇ।
ਜੱਗੂ ਆ ਜਾ ਪੁੱਤ,
ਬਾਈ ਨੂੰ ਵੀ ਬੁਲਾ ਲਓ।
ਨਹੀਂ,
ਜੱਗੂ ਜੱਗੂ ਤੂੰ ਇੱਧਰ ਆ ਜਾ ਪੁੱਤਰ,
ਹਾਂ ਅੱਛਾ
ਉਹਨਾਂ ਨਹੀਂ ਆਉਣਾ ਹੈਗਾ।
ਜੱਗੂ ਤੂੰ ਇੱਧਰ ਆ ਪੁੱਤ।
ਉਹ ਪਹਿਲਾਂ ਗੱਲ ਹੋ ਗਈ ਸਾਡੇ ਪਿੱਛੇ।
ਅੱਛਾ, ਚਲੋ
ਅੱਛਾ ਦੀਪੇ ਵੀਰ ਆ ਜਾਓ, ਸਰਪੰਚ ਸਾਹਿਬ ਆ ਜਾਓ। ਅੱਜ ਪਾਰਟੀ ਸਰਪੰਚ ਸਾਹਿਬ ਨੇ ਕਰਨੀ ਆ,
ਉੱਧਰ ਹੋ ਜਾਓ ਕਿ ਜਾਣਾ, ਪੂਰੇ ਨਹੀਂ ਆਉਂਦੇ ਬੰਦੇ।
ਮੈਂ ਹੀ ਕਰਦਾ ਅੱਗੇ।
ਨਹੀਂ ਪਿੱਛੇ ਹੋ ਜਾ ਮਾੜਾ ਵੀਰ।
ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਸਾਡਾ ਜਿਹੜੀ ਮਨ ਹੈਗਾ ਜਿਹੜਾ ਬਾਈ ਪਿੱਛੇ ਲੁਕਿਆ ਹੋਇਆ ਉਹ ਵੀ ਸਾਹਮਣੇ ਆ ਜਾਂਦਾ।
ਹਾਂ ਜੀ ਹਾਂ।
ਚਲੋ ਕੋਈ ਗੱਲ ਨਹੀਂ, ਮਹਾਰਾਜ ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ।
ਮੁਬਾਰਕਾਂ ਜੀ।
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੁਹਾਡੇ ਵਰਗੇ ਯਾਰ ਹੁਣ ਤਾਂ ਮਹਾਰਾਜ ਤਰੱਕੀਆਂ ਬਖਸ਼ੇ ਹੀ ਜਾਂਦਾ
ਤੇ
ਨਾ ਨਾ, ਕੋਈ ਚੱਕਰ ਨੀ ਬਾਬਾ ਜੀ,
ਜੀ।
ਬਾਈ ਆਇਓ ਮਾੜਾ, ਦੱਸਿਓ ਗੱਲਬਾਤ।
ਕੋਈ ਹਾਂ।
ਪੁਰਾਣਾ ਟਰੈਕਟਰ ਦੇਖਣਾ ਇਹ ਤੇ?
ਪੁਰਾਣਾ ਦੇਖਣ ਆਏ ਤੇ ਵੀਰੇ ਅਸੀਂ, ਪੁਰਾਣੇ ਸਾਰਾ ਘੁੰਮ ਕੇ ਇੱਥੇ ਦੇਖ ਲਿਆ, ਸਾਡਾ ਪਸੰਦ ਨਹੀਂ ਆਇਆ।
ਹਾਂ ਜੀ
ਉਹ ਤੋਂ ਬਾਅਦ ਅਸੀਂ ਨਵਾਂ ਸਿੱਧਾ ਨਵਾਂ ਪੰਦਰਾਂ ਮਿੰਟ ਬਾਅਦ ਸੌਦਾ ਕੀਤਾ, ਵੀਹ ਮਿੰਟ ਨਹੀਂ ਲਾਏ ਵੀ, ਪੰਦਰਾਂ ਮਿੰਟ ਸੌਦਾ ਹੋ ਗਿਆ ਸਾਡਾ ਟਰੈਕਟਰ ਦਾ।
ਜਾਂ ਹਿਸਾਬ ਕਿਤਾਬ ਜਾਂ ਜੋੜ ਘਟਾਓ ਕਰਿਆ ਵੀ ਨਵੇਂ ਪੁਰਾਣੇ ਦਾ ਫਰਕ ਆ।
ਹਾਂ, ਬਸ ਜਦੇ ਭਈ ਆ ਚੱਕ ਪੈਸਾ ਹੁੰਦਾ, ਅਸੀਂ ਨਵਾਂ ਲੈ ਜਾਣਾ। ਵੀਹ ਮਿੰਟਾਂ 'ਚ ਸੌਦਾ ਕਰਕੇ ਦੇ ਦਿੱਤਾ ਇਹਨਾਂ ਦਾ।
ਬਾਈ ਟਰੈਕਟਰ ਚੱਲੂ ਬੜਾ ਵਧੀਆ
ਬਾਕੀ ਟਰੈਕਟਰ ਇਹਨਾਂ ਦਾ ਚੱਲਦਾ ਕੰਮ ਦਾ ਬੰਦਾ, ਇਹ YouTube ਨਾਲ ਜੁੜਿਆ ਹੋਇਆ ਮੁੰਡਾ ਸਾਡੇ ਨਾਲ ਪਹਿਲਾਂ ਤੋਂ ਹੀ, ਤੇ ਵੀਡੀਓ ਪਾਉਂਦਾ।
ਬਿਲਕੁਲ ਜੀ।
ਸਾਨੂੰ ਟਰੈਕਟਰ ਪਸੰਦ ਆਇਆ ਤਾਂ ਲਿਆ ਜੀ। ਪੁਰਾਣਾ ਸੀ ਸਾਨੂੰ ਪੁਰਾਣਾ
ਟਰੈਕਟਰ ਦਾ ਬਾਈ ਨੇ ਹੁਣ ਲਿਆ, ਬਾਈ ਨਾਲ ਫੋਨ ਤੇ ਮੇਰੇ ਨਾਲ ਦੋ ਸਾਲ ਦੀ ਗੱਲਬਾਤ
ਚੱਲਦੀ ਹੈ।
ਗੱਲਬਾਤ ਚੱਲਦੀ ਸਾਡੀ।
ਹਾਂ।
ਰੂਟਾਵੀਟਰ ਵੀ ਇਹਨਾਂ ਦਾ, ਸ਼ੀਟਰ ਦਾ ਵੀ ਕਰਾ ਤੱਕ ਬੰਦੇ ਦਾ, ਉਹ ਵੀ ਭਰਵਾਏ ਫਾਰਮ ਮੁੰਡੇ ਨੇ।
ਬਾਈ ਇੱਕ ਸਪੈਸ਼ਲ ਆਫਰ ਹੋ ਰਿਹਾ ਜੀ।
ਹਾਂ ਜੀ,
ਹੁਣ ਤੁਸੀਂ ਪਹਿਲਾਂ ਟਰੈਕਟਰ ਲੈ ਲਿਆ, ਜੇ ਤੁਸੀਂ ਰੂਟਾਵੇਟਰ ਲੈਣਾ ਹੈ ਤੁਹਾਨੂੰ ਸੌਦੇ ਤੋਂ ਬਾਅਦ ਤੁਹਾਨੂੰ ਫਿਰ ਡਿਸਕਾਊਂਟ ਦੇਣਾ ਆਪਾਂ ਨੇ, ਸੌਦਾ ਕਰਕੇ ਬਾਅਦ ਛੱਡਣੇ ਆ ਪੈਸੇ।
ਹਾਂ ਜੀ, ਹਾਂ ਜੀ, ਕੋਈ ਗੱਲ ਕੋਈ ਗੱਲ ਨਹੀਂ, ਉਹ ਮੈਂ ਲੈ ਜੂੰਗਾ, ਚੱਲ ਉਹ ਮੈਂ ਲੈ ਜੂੰਗਾ।
ਹਾਂਜੀ ਹਾਂ, ਮੈਂ ਬਿਲਕੁਲ ਜੀ ਬਿਲਕੁਲ।
ਮੈਂ ਕਿਹਾ ਲੱਗੂ ਲੱਗੂ ਨਾ, ਪਹਿਲਾ ਸੌਦਾ ਸੀ ਸਾਡਾ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਅੱਜ ਕੱਲ੍ਹ ਨੂੰ ਮਹੀਨੇ ਨੂੰ ਛੇ ਮਹੀਨੇ ਨੂੰ
ਵਧੀਆ ਵਧੀਆ ਮੁੰਡਾ, ਬਹੁਤ ਵਧੀਆ।
ਬਾਈ ਵੀ ਆਰਮੀ 'ਚ ਆ ਬਾਈ, ਬੈਂਕ 'ਚ ਜੌਬ ਕਰਦਾ ਬਾਈ।
ਹਾਂ, ਅਸੀਂ ਨੌਕਰੀ ਕਰਕੇ ਆਏ ਵੇ ਫੌਜ 'ਚ, ਕੋਈ ਗੱਲ ਨਹੀਂ ਐਡੀ।
ਹੂੰ ਹੂੰ
ਵਧੀਆ ਬੈਂਕ 'ਚ ਕਰ ਰਹੇ ਹੁਣ ਨੌਕਰੀ, ਤੇ ਅੱਜ ਮੂਡ ਬਣ ਗਿਆ ਵੀ ਆਏ ਪੁਰਾਣਾ ਲੈਣ ਤੇ ਪਰ ਨਵਾਂ ਲੈ ਚੱਲੇ।
ਮਹਾਰਾਜ ਦੇ ਹੱਥ ਹੈ ਜੀ, ਮਹਾਰਾਜ ਤਰੱਕੀਆਂ ਬਖਸ਼ਦਾ ਆਪਣੇ ਆਪ ਨੂੰ।
ਪੁਰਾਣਾ ਵੀ ਬਾਈ। ਬਿਲਕੁਲ ਜੀ।
ਵਧੀਆ, ਬਾਕੀ ਮਹਾਰਾਜ ਕਿਰਪਾ।
ਠੀਕ ਹੈ ਵੀਰਾ ਜੀ,
ਠੀਕ ਆ ਬਾਈ ਜੀ, ਤੁਹਾਡਾ ਧੰਨਵਾਦ
ਓਕੇ ਵੀਰੇ,
ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ। ਠੀਕ ਹੈ,
ਬਹੁਤ ਧੰਨਵਾਦ ਜੀ।
ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਹੋਰ ਤੁਹਾਨੂੰ ਰੂਟਾਵੇਟਰ ਵੀ ਦੇ ਦੀ ਹੁਣ ਨਵਾਂ, ਮਹਾਰਾਜ ਕਿਰਪਾ ਕਰੇ।
ਮਹਾਰਾਜ। ਓਕੇ, ਹਾਂ, ਕੋਈ ਨਹੀਂ, ਕੋਈ ਨਹੀਂ, ਚਲੋ
ਹਾਂਜੀ ਹਾਂਜੀ ਠੀਕ ਹੈ ਜੀ। ਆ ਚੱਕੋ ਜੀ ਬਰਫੀ ਵਾਲਾ ਡੱਬਾ,
ਆਜੋ ਮੱਥਾ ਟੇਕ ਲਓ।
ਮੱਥਾ ਟੇਕਤਾ।
ਤੇ ਆ ਜਾ ਬਾਈ ਕਰਨ ਵੀ ਮਾੜਾ ਟਰੈਕਟਰ ਬਾਰੇ ਦੱਸ ਦਿਓ। ਮੈਂ ਚਾਬੀ ਫੜਿਓ ਮਾੜੀ,
ਚੱਲ ਆਜੋ।
ਬਸ ਦੋ ਮਿੰਟ ਕਰ ਲੈ ਕੋਈ
ਉਹ ਆ ਤਾਂ ਲੈ ਜਾਓ ਯਾਰ, ਉਹ ਮੁੰਡਿਆਂ ਨੂੰ ਫੜਾ ਯਾਰ।
ਕਰਨੀ ਮਾੜਾ ਦੱਸ ਦਵਾਂ ਟਰੈਕਟਰ ਬਾਰੇ। ਖੋਲਿਆ ਕਰਿਆ ਬਾਈ। ਤੇ ਬਾਈ ਟਰੈਕਟਰ ਆਪਾਂ ਨੇ ਹੋਰ ਵੀ ਦੇਣੇ ਇੱਕ ਦੋ, ਤੇ ਅੱਗੇ ਜਿਹੜਾ ਆਪਾਂ ਦਿੰਨੇ ਹੁੰਨੇ ਆ ਚਾਰ ਸਿਲੰਡਰ, ਅੱਜ ਆਪਾਂ ਨੇ ਦੇਣਾ ਟਰੈਕਟਰ ਤਿੰਨ ਸਿਲੰਡਰ।
ਇੰਨੇ ਸੋਨੇ
ਠੀਕ ਹੈ ਜੀ। ਇਹ ਤਿੰਨ ਸਿਲੰਡਰ ਵਾਲਾ ਹੈਗਾ, ਇਹ ਵੀ ਤੀਹ ਪਚਵੰਜਾ ਹੀ ਆ।
ਯਾਰ ਉਹ ਵੀਡੀਓ ਬਣਾਈ ਮਠਾਈ ਖਾਈ ਸਾਨੂੰ ਉੱਧਰ ਨੂੰ ਹੈ ਵੀਡੀਓ ਵਿੱਚ ਵੀਡੀਓ ਬਣਾਈ ਨਾ।
ਤੀਹ ਪਚਵੰਜਾ ਜਿਹੜਾ ਐਨ ਬੀ ਆ, ਇਹ ਤਿੰਨ ਸਿਲੰਡਰ 'ਚ ਹੈ ਜੀ।
ਕੋਈ ਨੀ ਕੋਈ ਨੀ।
ਜਿਹੜਾ ਡੀ ਆਈ ਆ ਉਹ ਚਾਰ ਸਿਲੰਡਰ 'ਚ ਆ। ਠੀਕ ਹੈ ਜੀ। ਲਓ ਜੀ, ਮੁਬਾਰਕਾਂ ਬਾਈ ਬਹੁਤ ਬਹੁਤ ਜੀ।
ਮੁਬਾਰਕਾਂ ਤੁਹਾਨੂੰ ਬਈ, ਤੁਹਾਨੂੰ ਮੁਬਾਰਕਾਂ, ਬਹੁਤ ਵਧੀਆ। ਇਹ ਡਬਲ ਡਿਸਟ੍ਰੀਬਿਊਟਰ ਹੈ ਵੀ ਹਨਾ ਜੱਗੂ ਵੀਰੇ?
ਹਾਂਜੀ ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ ਜੀ। ਤੇ ਪਲੇਟਫਾਰਮ ਕਰ ਵੀ ਵੀਰੇ, ਇਹਨੂੰ ਵੀ ਆਉਂਦਾ ਦੂਜੇ ਮੰਗਣਾ ਸੇਮ ਹੈ। ਉਹਦੇ ਟਾਇਰ ਪਿਛਲੇ ਸੋਲਾਂ ਦੇ ਹੁੰਦੇ, ਇਹਦੇ ਟਾਇਰ ਚੌਦਾਂ ਦੇ ਆ। ਮੁਰਲੇ ਸੇਮ ਹੀ ਰਹਿਣੇ ਸੱਤ ਪੰਜਾਹ ਦੇ ਉਹਦੇ ਵੀ ਇਹਦੇ ਵੀ। ਠੀਕ ਆ। ਬਾਕੀ ਇਹ ਟਰੈਕਟਰ ਰੋਟਾਵੇਟਰ ਨੂੰ ਅੱਠ ਫੁੱਟ ਆ। ਹਾਂਜੀ, ਇਹ ਟੂ ਆ ਜੀ। ਤੇ ਇਹ ਜਿਵੇਂ ਕਿ ਰੀਪਰ ਨੂੰ, ਲੇਜ਼ਰ ਕਰਾ ਨੂੰ ਅੱਠ ਫੁੱਟਾ ਰੋਟਾਵੇਟਰ ਬਹੁਤ ਵਧੀਆ ਅੰਡਰ ਲੋਡ ਚਲਾਉਂਦਾ ਬਾਈ। ਤੇਲ ਖਰਚਾ ਵੀ ਇਹਦਾ ਤਕਰੀਬਨ ਨਾਰਮਲੀ ਤਿੰਨ ਕੁ ਲੀਟਰ ਤੱਕ, ਤਿੰਨ ਸਾਢੇ ਤਿੰਨ ਲੀਟਰ ਹੱਦ ਤੇਲ ਖਾਂਦਾ ਬਾਈ। ਠੀਕ ਹੈ ਜੀ। ਬਾਕੀ ਬਾਈ ਜਿਵੇਂ ਕਹਿੰਦੇ ਹੁੰਦੇ ਆ ਵੀ ਟਰੈਕਟਰ ਸਾਰੇ ਹੀ ਆਪਣੀ ਜਗ੍ਹਾ ਬਹੁਤ ਵਧੀਆ, ਤੇ ਜਿਹਨੇ ਬਾਈ ਰੇਟ ਦੇ ਮਾਮਲੇ 'ਚ ਦੇਖਣਾ ਜਾਂ ਕੰਮ ਦੇ ਮਾਮਲੇ 'ਚ ਤਾਂ ਆਪਣਾ ਟਰੈਕਟਰ ਬਾਈ ਉਹਨਾਂ ਨਾਲੋਂ ਥੋੜ੍ਹਾ ਜਿਹਾ ਅੱਗੇ ਹੋ ਜਾਂਦਾ, ਕਿਉਂਕਿ ਰੇਟ ਜਾਇਜ਼ ਆ ਟਰੈਕਟਰ ਦਾ। ਠੀਕ ਹੈ ਜੀ। ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਤਿੰਨ ਸੌ ਦੇ ਕਰੀਬ ਟਰੈਕਟਰ ਵਿਕ ਲਿਆ। ਬਹੁਤ ਵਧੀਆ ਰਿਸਪੌਂਸ ਆ ਸਾਰਿਆਂ ਦਾ ਜਿਹੜੇ ਟਰੈਕਟਰ ਲੈ ਕੇ ਗਏ ਆ। ਠੀਕ ਹੈ ਜੀ। ਤੇ ਬਾਕੀ ਬਾਈ ਤੋਰ ਦਈਏ ਟਰੈਕਟਰ, ਪਿੱਛੋਂ ਦਿਖਾ ਦੇ ਮਾੜਾ ਇੱਕ ਵਾਰ ਆਹ ਟਰੈਕਟਰ। ਪਿੱਛੋਂ ਵੀ ਬਾਈ ਐਲ ਈ ਡੀ ਲਾਈਟਾਂ, ਡਬਲ ਡਿਸਟ੍ਰੀਬਿਊਟਰ ਹੈ। ਠੀਕ ਹੈ ਜੀ। ਹੁੱਕ ਡੰਡਾ ਫੱਟੀ ਸਾਰਾ ਕੁਝ ਨਾਲ ਹੈ, ਸੇਮ ਆ ਬਾਕੀ ਤਕਰੀਬਨ। ਠੀਕ ਆ। ਰਿਵਰਸ ਪੀ ਟੀ ਓ, ਗੇਅਰਾਂ 'ਚ ਪੀ ਟੀ ਓ। ਠੀਕ ਹੈ ਜੀ। ਤੇਲ ਬ੍ਰੇਕ ਸਾਰੇ ਫੰਕਸ਼ਨ ਇਹਦੇ ਵਿੱਚ। ਬਾਈ ਬਾਈ ਪਹੁੰਚਿਆ ਭੁਪਿੰਦਰ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ? ਹੋਰ ਠੀਕ ਠਾਕ ਜੀ? ਕਿਵੇਂ ਬਾਈ ਕੰਮ ਕਾਰ ਕੀ ਜਾਂਦੇ ਫੱਟੇ?
ਬਹੁਤ ਵਧੀਆ ਵਧੀਆ ਵਧੀਆ, ਇੱਕ ਨੰਬਰ।
ਠੀਕ ਹੈ ਜੀ। ਬਾਈ ਬਾਈ ਜਦ ਵੀ ਟਰੈਕਟਰ ਵਿਕਦਾ ਹਮੇਸ਼ਾ ਚਾਹੇ ਦੋ ਮਿੰਟ ਵਾਸਤੇ ਆਵੇ, ਸਾਡੇ ਕੋਲ ਪੱਕਾ ਆਉਂਦਾ।
ਉਹ ਤਾਂ ਹੈ।
ਠੀਕ ਨਹੀਂ ਬਾਈ?
ਹੂੰ
ਤੇ ਤੋਰੀਏ ਬਾਈ ਬਾਈ ਇਹਨਾਂ ਨੂੰ ਟਾਈਮ ਹੁੰਦਾ ਬਾਈ।
ਹੂੰ ਜ਼ਰੂਰ ਬਾਈ ਜ਼ਰੂਰ।
ਲਓ ਰੱਬ ਦਾ ਨਾਂ ਜੀ, ਮਾਰੋ ਸਲਫ। ਲਓ ਜੀ। ਤੇ ਚੱਲਿਓ ਬਾਈ ਟਰੈਕਟਰ ਦੇ ਕੋਲ। ਠੀਕ ਹੈ ਜੀ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਨਵੇਂ ਟਰੈਕਟਰ ਦੀਆਂ। ਮਹਾਰਾਜ ਵਾਧਾ ਕਰੇ, ਤਰੱਕੀਆਂ ਬਖਸ਼ੇ। ਬਾਈ ਨੇ ਗੇਅਰ ਲਾਦਾ, ਬੈਗ ਪਾ ਲਿਆ। ਸਾਨੂੰ ਵੀ ਗੇਅਰ ਦੱਸ ਮਾੜਾ ਬਾਈ ਨੂੰ ਪਰਲੇ ਪਾਸੇ ਦੇ,
ਦੂਆ ਦੂਆ ਅੱਗੇ ਉਹ ਉੱਪਰੋਂ ਛੱਟ ਲਾ।
ਕਿਉਂਕਿ ਬਾਈ ਪਹਿਲਾਂ ਤਾਂ ਟਰੈਕਟਰ ਸੈਂਟਰ ਗੇਅਰ।
ਵਾਲਾ ਦੋ ਸੌ ਪਝੱਤਰ ਬਾਈ ਦਾ ਨਵਾਂ
ਉਨਾ ਹੀ ਅੱਗੇ ਨੂੰ, ਉਨਾ ਹੀ ਪਿੱਛੇ ਨੂੰ ਹੈ ਹੈ।
ਹੌਲੀ ਹੌਲੀ ਹੱਥ ਲੱਗੂ ਬਾਈ ਤੇ ਟਰੈਕਟਰ।
ਹਾਂ, ਫਿਰ ਉਹ ਬੈਕ ਕਦ ਤੁਰਦਾ ਸੀ?
ਹੋਰ ਕੋਈ ਗੱਲ ਨਹੀਂ ਬਾਈ, ਆਰਾਮ ਨਾਲ ਜਾਇਓ।
ਬਾਈ ਦਾ ਦੂਆ ਬੈਕ ਬਾਈ ਠੀਕ ਆ। ਅੱਛਾ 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 ਅੱਛਾ, ਇਧਰੋਂ ਹਾਈ ਲੋ ਵਾਲਾ ਬਾਈ ਕਰੀ ਗਿਆ। ਹਾਈ ਲੋ ਵਾਲਾ ਠੀਕ ਗਿਆ ਬਾਈ।
ਉਸ ਪਾਵਰ ਸਟੀਅਰਿੰਗ ਟਰੈਕਟਰ ਆ ਬਾਈ, ਪਹਿਲਾਂ ਸਾਫ ਵੀ ਟਰੈਕਟਰ ਚਲਾਏ ਹੋਣੇ ਆ।
ਤੁਸੀਂ ਵੀ ਛਤਰੀ ਛਤਰੀ ਲਾ ਕੇ ਭੇਜਿਆ ਕਰੋ ਮਾੜਾ ਜਿਹਾ, ਥੋੜਾ ਜਿਹਾ ਹੈ, ਥੋੜਾ ਜਿਹਾ ਹੋਰ ਪਾ ਲਿਆ ਕਰੋ ਚਾਰਜ ਵਿੱਚ।
ਠੀਕ ਆ। ਬਾਈ ਫਰਕ ਪੈਂਦਾ ਆ, ਟਰੈਕਟਰ ਪਾਵਰ ਹੈ ਉਸ ਇਹਨਾਂ ਕੋਲ ਪਤਾ ਦੋ ਸੌ ਪਝੱਤਰ ਦਾ, ਉਹ ਚੀਜ਼ ਦਾ ਫਰਕ ਹੈ।
ਹਾਂ ਹੂੰ ਹਾਂ, ਉਹ ਚੀਜ਼ ਤਾਂ ਫਿਰ ਹਾਂ, ਜਿਹਨਾਂ ਨੇ ਨਾਰਮਲ ਚਲਾਇਆ ਹੋਵੇ ਬਾਈ, ਉਹ ਤਾਂ ਫਰਕ ਹੈਗਾ।
ਹੁਣ ਦੇਖੋ ਦੋ ਹਜ਼ਾਰ ਦਾ ਨਵਾਂ ਕਿਹੜਾ, ਉਹਦੇ ਬਾਅਦ ਹੁਣ ਬਾਈ ਨੇ ਸਾਨੂੰ ਪੱਚੀ ਸਾਲ ਬਾਅਦ ਟਰੈਕਟਰ ਬਦਲ।
ਹਾਂ, ਸਹੀ ਗੱਲ ਹੈ।
ਬਾਈ ਬਾਈ ਨੇ ਪੁਰਾਣਾ ਟਰੈਕਟਰ ਦੇਖਣਾ ਹੈ ਸੋਨਾ ਸੋਨਾਲੀਕਾ।
ਅੱਛਾ, ਆਹੋ, ਪਹਿਲਾਂ ਦੇਖਦੇ ਫਿਰਦੇ ਸੀ ਬਾਈ ਹੁਣੀ।
ਹਾਂ, ਪੁਰਾਣਾ ਦੇਖਦੇ ਦੇਖਦੇ ਤਾਂ ਬਸ ਜੋੜ ਘਟਾਓ ਜਾਂ ਲਾਇਆ ਇੱਧਰ ਉੱਧਰ ਕਰਕੇ, ਫਿਰ ਬਾਈ ਨੇ ਕਹਿੰਦੇ ਨਵਾਂ ਦੇ ਦਿਓ ਵੀ ਇਹੀ ਚੱਕਣਾ।
ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ। ਨਹੀਂ ਬਾਈ, ਨਵੀਂ ਚੀਜ਼ ਤਾਂ ਫਿਰ ਲੰਮਾ ਟਾਈਮ ਚੱਲਣ ਵਾਲੀ ਚੀਜ਼ ਹੈ।
ਹਾਂ ਹਾਂ ਬਿਲਕੁਲ ਜੀ ਬਿਲਕੁਲ ਬਾਈ, ਉਹੀ ਗੱਲ ਹੈ ਜੀ।
ਨਾਲੇ ਪੁਰਾਣੇ ਨੇ ਪਤਾ ਨਹੀਂ ਘਰ ਜਾ ਕੇ ਕੀ ਕਰ ਦੇਣਾ, ਉਹ ਵੀ ਗੱਲ ਹੈ ਨਾ।
ਬਾਈ ਮਨ 'ਚ ਪੁਰਾਣੀ ਚੀਜ਼, ਚਲੋ ਆਪਾਂ ਹੀ ਵੇਚਦੇ ਪੁਰਾਣੇ ਟਰੈਕਟਰ, ਇਹੀ ਗੱਲ ਨਹੀਂ, ਪੁਰਾਣੀ ਚੀਜ਼ ਲੈ ਕੇ ਥੋੜ੍ਹੀ ਜਿਹੀ ਮਨ ਦੇ ਵਿੱਚ ਨਾ ਸ਼ੰਕਾ ਜੀ ਰਹਿੰਦੀ ਆ।
ਹਾਂ, ਨਹੀਂ ਕਈ ਵਾਰ ਹੁੰਦਾ ਬਾਈ।
ਹੁਣ ਇਹਦੀ ਚਲੋ ਗਰੰਟੀ ਵਾਰੰਟੀ ਵੀ, ਆਰ ਸੀ ਵੀ ਨਵੇਂ ਸਿਰ ਤੇ ਬਣ ਜਾਣੀ, ਬੰਦਾ ਜਾਣੀ ਮਾਈਂਡ ਫਰੀ ਜਿਹਾ ਹੋ ਜਾਂਦਾ।
ਹਾਂ ਹਾਂ, ਮਾਈਂਡ ਫਰੀ ਹੋ ਜਾਂਦਾ, ਉਹ ਵੀ ਗੱਲ।
ਬਾਕੀ ਬਾਈ ਆਪਣਾ ਚਲੋ ਟਰੈਕਟਰ ਬੜਾ, ਇਹਦਾ ਰੇਟ ਵੀ ਠੀਕ ਹੀ ਆ।
ਹਾਂ, ਨਹੀਂ ਨਹੀਂ, ਇਹ ਤਾਂ ਗੱਲ ਹੈ।
ਹਾਂਜੀ। ਤੇ ਅੱਜ ਬਾਈ ਸਾਰੀਆਂ ਏਜੰਸੀਆਂ ਦੇਖੋ ਸਾਰੇ ਲੰਘ ਗਏ, ਟਾਈਮ ਤਾਂ ਤਕਰੀਬਨ ਸੱਤ ਵੱਜ ਗਏ ਹੋਣੇ, ਦਿਨ ਥੋੜ੍ਹੇ ਜਿਹੇ ਉਹ ਆ।
ਹੂੰ
ਤੇ ਬਾਈ ਨੇ ਵੀ ਅੱਜ ਦਿੱਤੇ ਇੱਕ ਦੋ ਰੋਟਾਵੇਟਰ, ਅਸੀਂ ਗਏ ਵੇ ਤੇ ਅੱਜ।
ਸੱਤ ਸੱਤ ਨੌ।
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ।
ਠੀਕ ਆ ਬਾਈ, ਠੀਕ ਆ, ਠੀਕ ਹੈ।
ਓਕੇ ਜੀ ਓਕੇ। ਤੇ ਬਾਕੀ ਠੀਕ ਆ ਜੀ, ਕਿਸੇ ਨੇ ਵੀ ਬਾਈ ਕੋਈ ਫਾਰਮ ਟਰੈਕਟਰ ਲੈਣਾ ਹੋਇਆ ਤਾਂ ਇੱਕ ਆਪਣੀ ਸੋਨਾਲੀਕਾ ਪੈਂਤੀ ਆਈ, ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਮਾਡਲ, ਉਹ ਸਾਫ ਟਰੈਕਟਰ ਬਹੁਤ ਚੰਗਾ ਰੋਪੜ ਦਾ ਨੰਬਰ ਹੈ। ਤੇ ਜਿਹਨੇ ਵੀ ਲੈਣਾ ਹੋਇਆ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਬਾਈ ਨਾਲ ਦਾ ਟਰੈਕਟਰ ਵੀ ਕੱਲ੍ਹ ਨੂੰ ਆ ਜਾਊ ਆਪਣੇ ਕੋਲ, ਉਹਦੀ ਵੀਡੀਓ ਪਾ ਦਾਂਗੇ ਆਪਾਂ। ਇੰਡੋ ਫਾਰਮ ਟਰੈਕਟਰ ਤੇ ਆਪਣੇ ਕੋਲ ਰੋਟਾਵੇਟਰ ਵੀ ਨੇ ਬਾਈ ਗਰਵਾਜ ਦੇ, ਅੱਠ ਫੁੱਟੇ ਸੱਤ ਫੁੱਟੇ ਸਾਰੇ ਮਾਡਲ ਨੇ।
ਪਤਾ ਨਹੀਂ। ਹੈਲੋ।
ਤੇ ਕਿਸੇ ਨੇ ਰੋਟਾਵੇਟਰ ਲੈਣਾ ਹੁੰਦਾ ਉਹ ਵੀ ਜ਼ਰੂਰ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰੋ ਲਾਈਕ, ਸਾਡੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।